ਮੰਤਰ ਜਪਦਿਆਂ ਜਪਦਿਆਂ ਰਸਨਾ ਖਾਮੋਸ਼ ਹੋ ਜਾਏ ਤੇ ਮੰਤਰ ਅੰਦਰੋਂ ਸੁਣਾਈ ਦੇਣ ਲੱਗ ਪਏ ਔਰ ਰਸ ਨਾਲ ਹਿਰਦਾ ਭਰ ਜਾਏ, ਰੋਮ ਰੋਮ ਭਰ ਜਾਏ, ਤਾਂ ਕਹਿੰਦੇ ਨੇ ਮੰਤਰ ਸਿੱਧ ਹੋ ਗਿਆ। ਕਿਸੇ ਨੂੰ ਕੁਝ ਲਿਖ ਕੇ ਦੇਣਾ, ਧਾਗਾ ਤਵੀਜ਼ ਜਿਸ ਨੂੰ ਕਹਿੰਦੇ ਨੇ, ਔਰ ਜਿਸ ਮਕਸਦ ਲਈ ਕੀਤਾ ਹੈ ਉਹ ਹੋ ਜਾਏ ਤਾਂ ਇਹਨੂੰ ਯੰਤਰਿਕ ਸਿੱਧੀ ਕਹਿੰਦੇ ਨੇ। ਯਾਂਤਰਿਕ ਸਿੱਧੀ, ਤੰਤਰ ਸਿੱਧੀ, ਮੰਤਰ ਸਿੱਧੀ। ਇਹ ਗੱਲ ਵੱਖਰੀ ਹੈ ਕਿ ਜਿਨ੍ਹਾਂ ਦੇ ਕਿਧਰੇ ਮੰਤਰ ਸਿੱਧ ਹੋ ਜਾਣ ਉਹ ਗੁਪਤ ਹੋ ਜਾਂਦੇ ਨੇ, ਤੰਤਰ ਸਿੱਧ ਹੋ ਜਾਣ ਉਹ ਆਪਣਾ ਰੋਲਾ ਕਾਫੀ ਪਾਉਂਦੇ ਨੇ। ਤੋ ਥੋੜੇ ਬਹੁਤ ਧਾਰਮਿਕ ਜਗਤ ਵਿੱਚ ਤਾਂਤਰਿਕ ਤੇ ਜਾਣੇ ਜਾਂਦੇ ਨੇ, ਜਿੱਥੇ ਮੰਤਰ ਸਿੱਧ ਹੋ ਜਾਏ ਮੇਰੇ ਛੁਪੇ ਰਹਿਣ ਦੀ ਚਾਹ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਹੁਣ ਤੇ ਛੁਪ ਜਾਣਾ ਚਾਹੁੰਦੇ ਹਾਂ, ਗੁਮਨਾਮ ਹੋ ਜਾਣਾ ਚਾਹੁੰਦੇ ਹਾਂ। ਤਾਂਤਰਿਕ ਆਪਣਾ ਨਾਮ ਪ੍ਰਗਟ ਕਰਨਾ ਚਾਹੁੰਦਾ ਹੈ, ਜਿਸ ਨੇ ਮੰਤਰ ਸਿੱਧ ਕੀਤਾ ਉਸਨੇ ਤੇ ਆਪਣਾ ਨਾਮ ਮਿਟਾ ਦਿੱਤਾ ਹੈ, ਇੱਕੋ ਹੀ ਨਾਮ ਪ੍ਰਗਟ ਹੋਇਆ ਹੈ ਪ੍ਰਭੂ ਦਾ, ਜਿਸ ਨੂੰ ਰਵਿਦਾਸ ਇੰਜ ਕਹਿੰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ। ਜਦ ਮੈਂ ਪ੍ਰਗਟ ਸੀ ਔਰ ਹਰ ਕਰਮ ਦੇ ਰਾਹੀਂ, ਹਰ ਬੋਲ ਦੇ ਰਾਹੀਂ ਮੈਂ ਆਪਣੇ ਆਪ ਨੂੰ ਪ੍ਰਗਟ ਕਰਦਾ ਸੀ, ਤੂੰ ਨਹੀਂ ਸੀ, ਮੈਂ ਹੀ ਸੀ। ਮੇਰੇ ਕਰਮਾਂ ਵਿੱਚ, ਮੇਰੇ ਵਿਚਾਰਾਂ ਵਿੱਚ, ਮੇਰੇ ਬੋਲਾਂ ਵਿੱਚ ਮੈਂ ਸੀ। ਮੈਂ ਆਪਣੇ ਬੋਲਾਂ 'ਚ ਪ੍ਰਗਟ ਹੁੰਦਾ ਸੀ, ਮੈਂ ਆਪਣੇ ਕਰਮਾਂ ਵਿੱਚ ਪ੍ਰਗਟ ਹੁੰਦਾ ਸੀ, ਮੈਂ ਆਪਣੇ ਵਿਚਾਰਾਂ ਵਿੱਚ ਪ੍ਰਗਟ ਹੁੰਦਾ ਸੀ, ਪਰ ਵਿਚਾਰਾਂ ਵਿੱਚ ਮੈਂ ਸੀ, ਬੋਲਾਂ ਵਿੱਚ ਮੈਂ ਸੀ, ਕਰਮਾਂ ਵਿੱਚ ਮੈਂ ਸੀ, ਮੈਂ ਖੁਦ ਸੀ। ਹੁਣ ਮੇਰੇ ਕਰਮ ਵਿੱਚ, ਹੁਣ ਮੇਰੇ ਵਿਚਾਰ ਵਿੱਚ, ਹੁਣ ਮੇਰੇ ਬੋਲਾਂ 'ਚ ਮੈਂ ਨਹੀਂ, ਤੂੰ ਹੀ ਹੈ। ਹੁਣ ਤੇ ਮੈਂ ਮਿਟ ਗਿਆ। ਧਰਮ ਦੀ ਧਿਆਨ ਸਾਧਨਾ ਹੈ ਆਪਣੇ ਆਪ ਨੂੰ ਮਿਟਾਣਾ, ਔਰ ਜਿਤਨਾ ਮਨੁੱਖ ਮਿਟਦਾ ਹੈ ਉਤਨਾ ਹੀ ਪਰਮਾਤਮਾ ਪ੍ਰਗਟ ਹੁੰਦਾ ਹੈ। ਇੰਜ ਕਹਿ ਲਓ, ਕੋਈ 10% ਆਪਣੇ ਆਪ ਨੂੰ ਮਿਟਾਉਣ ਦੇ ਸਫਲ ਹੋਇਆ ਹੈ ਤਾਂ ਉਸ ਮਨੁੱਖ ਦੀ ਜ਼ਿੰਦਗੀ 'ਚ 10% ਪਰਮਾਤਮਾ ਪ੍ਰਗਟ ਹੋਇਆ ਹੈ। ਇੰਜ ਕਹਿ ਲਓ, ਕੁਝ ਪ੍ਰਕਾਸ਼ ਪ੍ਰਗਟ ਹੋਇਆ ਹੈ, ਕੁਝ ਰਸ ਪ੍ਰਗਟ ਹੋਇਆ ਹੈ।
ਤੇ ਜਿਸ ਨੇ ਆਪਣੇ ਆਪ ਨੂੰ ਅੱਧਾ ਮਿਟਾ ਦਿੱਤਾ ਹੈ, ਬਹੁਤ ਕੁਝ ਮਿਟਾ ਦਿੱਤਾ ਹੈ, ਲੇਕਿਨ ਫਿਰ ਵੀ ਪੂਰਨ ਨਹੀਂ ਮਿਟਿਆ। ਸਤੋ ਗੁਣੀ ਕਮ ਸੇ ਕਮ ਆਪਣੇ ਆਪ ਨੂੰ ਅੱਧਾ ਤੇ ਮਿਟਾ ਦਿੰਦਾ ਹੈ। ਰਜੋ ਗੁਣੀ, ਤਮੋ ਗੁਣੀ ਇਹ ਪੂਰਨ ਤੌਰ ਤੇ ਆਪਣੇ ਆਪ ਨੂੰ ਹੀ ਪ੍ਰਗਟ ਕਰਦੇ ਨੇ। ਇੰਜ ਕਹਿ ਲਓ ਇਹਨਾਂ ਦੀ ਦੁਨੀਆ 'ਚ ਰੱਬ ਨਹੀਂ ਆਉਂਦਾ, ਰੱਬ ਮਿਟਿਆ ਹੁੰਦਾ ਹੈ। ਜਾਂ ਜੀਵਨ ਦੇ ਵਿੱਚ ਕਹਿੰਦੇ ਨੇ ਖੁਦ ਨੂੰ ਮਿਟਾਓ ਜਾਂ ਪਰਮਾਤਮਾ ਨੂੰ ਮਿਟਾਓ। ਨਾਸਤਿਕ ਕਿਸ ਨੂੰ ਕਹਿੰਦੇ ਨੇ? ਮੇਰੀ ਕੋਈ ਆਸਥਾ ਨਹੀਂ, ਕੋਈ ਪਰਮਾਤਮਾ ਨਹੀਂ, ਕੋਈ ਈਸ਼ਵਰ ਨਹੀਂ, ਔਰ ਈਸ਼ਵਰ ਲਈ ਮੇਰੇ ਕੋਲ ਕੋਈ ਟਾਈਮ ਨਹੀਂ, ਕੋਈ ਵਕਤ ਨਹੀਂ, ਹੈ ਹੀ ਨਹੀਂ। ਇਸਨੇ ਆਪਣੇ ਆਪ ਨੂੰ ਇਤਨਾ ਉਜਾਗਰ ਕੀਤਾ ਹੈ ਆਪਣੇ ਕਰਮ ਦੇ ਰਾਹੀਂ, ਆਪਣੇ ਵਿਵਹਾਰ ਦੇ ਰਾਹੀਂ, ਆਪਣੇ ਵਿਚਾਰ ਦੇ ਰਾਹੀਂ, ਆਪਣੇ ਬੋਲਾਂ ਰਾਹੀਂ, ਪ੍ਰਮਾਤਮਾ ਨਹੀਂ ਹੈ। ਔਰ ਇੱਕ ਐਸੀ ਅਵਸਥਾ ਬਣਦੀ ਹੈ ਸਾਧਨਾ ਕਰਨ ਵਾਲੇ ਦੀ, ਭਗਤੀ ਕਰਨ ਵਾਲੇ ਦੀ, ਨਾਮ ਜਪਣ ਵਾਲੇ ਦੀ, ਮਿਟ ਜਾਂਦਾ ਹੈ ਉਸ ਦੀ ਜ਼ਾਤ ਪਾਤ ਕੁਲ, ਉਸ ਦਾ ਸੰਗ੍ਰਹਿ ਕੀਤਾ ਗਿਆਨ, ਉਸ ਦੀ ਆਪਣੀ ਹੋਂਦ, ਉਸ ਦੇ ਆਪਣੇ ਵਿਚਾਰ। ਹੁਣ ਵਿਚਾਰਾਂ ਦੇ ਵਿੱਚ ਵੀ ਪਰਮਾਤਮਾ ਹੈ, ਵਿਵਹਾਰ ਦੇ ਵਿੱਚ ਵੀ ਪਰਮਾਤਮਾ ਹੈ, ਕਰਮਾਂ ਦੇ ਵਿੱਚ ਵੀ ਪਰਮਾਤਮਾ ਹੈ, ਬੋਲਾਂ ਦੇ ਵਿੱਚ ਵੀ ਪਰਮਾਤਮਾ ਹੈ। ਹੁਣ ਮੈਂ ਅਰਜ਼ ਕਰਾਂ, ਮਨੁੱਖ ਜਿਹੜਾ ਬਾਹਰ ਪ੍ਰਗਟ ਹੁੰਦਾ ਹੈ ਕਰੀਬਨ ਕਰੀਬਨ 90% ਬੋਲਾਂ ਰਾਹੀਂ, ਤੋ ਕਦੀ ਜਗਤ ਭਰ ਦੇ ਬੋਲ ਪੜਨ ਦੀ ਕੋਸ਼ਿਸ਼ ਕਰਨਾ, ਬੋਲ ਦੇ ਵਿੱਚ ਮਨੁੱਖ ਦੀ ਜ਼ਾਤ ਪ੍ਰਗਟ ਹੋ ਰਹੀ ਹੈ, ਪਾਤ ਪ੍ਰਗਟ ਹੋ ਰਹੀ ਹੈ, ਉਹਦੇ ਗੁਣ ਪ੍ਰਗਟ ਹੋ ਰਹੇ ਨੇ, ਔਗਣ ਪ੍ਰਗਟ ਹੋ ਰਹੇ ਨੇ, ਉਸ ਦਾ ਵਿਵਹਾਰ ਪ੍ਰਗਟ ਹੋ ਰਿਹਾ, ਉਸ ਦੇ ਵਿਚਾਰ ਪ੍ਰਗਟ ਹੋ ਰਹੇ ਨੇ, ਉਸ ਦਾ ਆਚਾਰ ਪ੍ਰਗਟ ਹੋ ਰਿਹਾ ਬੋਲਾਂ ਦੇ ਰਾਹੀਂ। ਕਦੀ ਕਦਾਈ ਐਸੇ ਬੋਲ ਆਉਂਦੇ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਇਹ ਬੋਲ ਤੇ ਪਰਮਾਤਮਾ ਦੇ ਨੇ, ਈਸ਼ਵਰ ਦੇ ਨੇ, ਇਹ ਮਨੁੱਖ ਦੇ ਨਹੀਂ ਹੋ ਸਕਦੇ। ਔਰ ਜਦ ਕਿਧਰੇ ਪਰਮਾਤਮਾ ਕਿਸੇ ਦੇ ਅੰਦਰੋਂ ਬੋਲ ਪੈਂਦਾ ਹੈ, ਉਸ ਹਾਲਤ ਵਿੱਚ ਜਦ ਆਪਣਾ ਆਪ ਖਾਮੋਸ਼ ਹੋ ਜਾਂਦਾ ਹੈ। ਇਸ ਵਾਸਤੇ ਸਿੱਖ ਜਗਤ ਨੇ, ਗੁਰਮਤਿ ਨੇ ਜ਼ੋਰ ਲਾਇਆ ਸਰੋਤਾ ਬਣਨ ਤੇ। ਦੋ ਮਨੁੱਖ ਆਮਣੇ ਸਾਹਮਣੇ ਬੈਠੇ ਹੋਣ ਤੇ ਦੋਵੇਂ ਇਕੱਠੇ ਬੋਲਣ ਤਾਂ ਦੋਹਾਂ ਦੇ ਪੱਲੇ ਕੁਛ ਨਹੀਂ ਪਏਗਾ, ਕੁਛ ਵੀ ਨਹੀਂ ਪਏਗਾ, ਕਿਉਂਕਿ ਦੋਵੇਂ ਇਕੱਠੇ ਬੋਲਦੇ ਪਏ ਨੇ। ਇੱਕ ਚੁੱਪ ਕਰੇ, ਇੱਕ ਬੋਲੇ, ਤਾਂ ਕੁਝ ਜੋ ਹੈ ਪੱਲੇ ਪੈ ਸਕਦਾ। ਤੋ ਠਾਕਰ ਹਮਰਾ ਸਦ ਬੋਲੰਤਾ, ਪਰਮਾਤਮਾ ਸਦਾ ਬੋਲ ਰਿਹਾ ਹੈ, ਉਸ ਦੀ ਆਵਾਜ਼ ਸਦਾ ਬ੍ਰਹਮੰਡ ਦੇ ਵਿੱਚ ਗੂੰਜ ਰਹੀ ਹੈ। ਇਹ ਨਹੀਂ ਕਿ ਸਵੇਰੇ ਬੋਲਦਾ ਤੇ ਸ਼ਾਮ ਨੂੰ ਨਹੀਂ, ਦੁਪਹਿਰੀ ਬੋਲਦਾ ਤੇ ਰਾਤ ਨੂੰ ਨਹੀਂ, ਹਰ ਵਕਤ ਉਹ ਬੋਲ ਗੂੰਜ ਰਿਹਾ ਹੈ। ਸੁਣਾਈ ਕਿਉਂ ਨਹੀਂ ਦੇ ਰਿਹਾ? ਕਿਉਂਕਿ ਅਸੀਂ ਵੀ ਬੋਲ ਰਹੇ ਹਾਂ, ਅਸੀਂ ਨਹੀਂ ਚੁੱਪ ਕਰਦੇ। ਇੱਕ ਚੁੱਪ ਕਰੇ, ਦੋਵੇਂ ਵਕਤੇ ਬਣੇ ਹੋਏ ਨੇ, ਪਰਮਾਤਮਾ ਵੀ ਵਕਤਾ ਬਣਿਆ ਹੋਇਆ ਹੈ, ਅਸੀਂ ਵੀ ਵਕਤੇ। ਧਰਮ ਦੀ ਸਾਰੀ ਸਾਧਨਾ ਹੈ ਆਪਣੇ ਆਪ ਨੂੰ ਚੁੱਪ ਕਰਾਉਣ ਦੀ, ਖਾਮੋਸ਼ ਕਰਾਉਣ ਦੀ। ਇਹ ਮੌਨ ਧਾਰਨ ਦੀ ਜਿਹੜੀ ਪ੍ਰਕਿਰਿਆ ਚੱਲੀ ਸੀ ਤੇ ਬਾਹਰੋਂ ਚੱਲੀ ਸੀ। ਮਨ ਨੂੰ ਚੁੱਪ ਕਰਾਉਣਾ ਹੈ, ਮਨ ਬੋਲਦਾ ਹੈ। ਜਿਸ ਦਿਨ ਮਨ ਚੁੱਪ ਕਰਦਾ ਹੈ, ਉਸੇ ਦਿਨ ਪ੍ਰਮਾਤਮਾ ਦੇ ਬੋਲ ਸੁਣਾਈ ਦਿੰਦੇ ਨੇ, ਉਸ ਤੋਂ ਪਹਿਲੇ ਨਹੀਂ। ਉਸ ਤੋਂ ਪਹਿਲੇ ਇਸ ਤਰ੍ਹਾਂ ਦੇ ਮਨੁੱਖ ਦੇ ਕੋਲ ਆਪਣੇ ਬੋਲ ਹੋਣਗੇ, ਕਿਉਂਕਿ ਮਨ ਜੋ ਬੋਲਦਾ ਪਿਆ, ਚਾਹੇ ਉਹ ਧਰਮ ਦੇ ਬੋਲ ਪਿਆ ਬੋਲੇ, ਚਾਹੇ ਉਹ ਪ੍ਰਮਾਤਮਾ ਦੇ ਵੀ ਬੋਲ ਪਿਆ ਬੋਲੇ। ਮੈਂ ਫਿਰ ਅਰਜ਼ ਕਰਾਂ, ਫਿਰ ਵੀ ਉਹ ਪ੍ਰਮਾਤਮਾ ਦੇ ਬੋਲ ਨਹੀਂ ਨੇ। ਮੈਂ ਸੀਮਾ ਰੱਖਦਾ ਕਿਉਂਕਿ ਪਤਾ ਨਹੀਂ ਹਾਜ਼ਮੇ ਹਰ ਇੱਕ ਦੇ ਅਲੱਗ-ਅਲੱਗ ਨੇ, ਗੱਲ ਪਚਦੀ ਹੈ ਕਿ ਨਹੀਂ। ਭਾਵੇਂ ਪਰਮਾਤਮਾ ਦੀ ਕਥਾ ਹੋ ਰਹੀ ਹੈ, ਅਗਰ ਮਨ ਹੀ ਬੋਲ ਰਿਹਾ ਹੈ ਤਾਂ ਖਿਮਾ ਕਰਨੀ, ਇਹ ਉਸ ਮਨੁੱਖ ਦੀ ਹੀ ਕਥਾ ਹੋ ਰਹੀ ਹੈ, ਉਹੀ ਆਪਣਾ ਅਨੁਭਵ ਕਹਿ ਰਿਹਾ, ਹੋਰ ਕੁਝ ਵੀ ਨਹੀਂ, ਪਰਮਾਤਮਾ ਨਹੀਂ ਹੈ। ਇਹ ਸਭ ਉੱਪਰੋਂ ਹੀ ਉੱਪਰੋਂ ਲੀਪਾ ਪੋਤੀ ਹੈ। ਗੁਣੀ ਗਿਆਨੀ ਬਹੁ ਉਪਦੇਸੀ, ਇਹ ਜਗ ਸਗਲੋ ਧੰਦਾ। ਗੁਰੂ ਅਮਰਦਾਸ। ਜਗਤ ਵਿੱਚ ਬੜੀਆਂ ਕਥਾ ਕਹਾਣੀਆਂ ਚੱਲ ਰਹੀਆਂ ਨੇ, ਇੱਕ ਧੰਦਾ ਹੈ ਗੁਰੂ ਅਮਰਦਾਸ, ਇੱਕ ਵਿਵਹਾਰ ਹੈ, ਇੱਕ ਰੋਜ਼ਮਰਾ ਦੀ ਉਹਨਾਂ ਦੀ ਜ਼ਿੰਦਗੀ ਬਣ ਗਈ ਹੈ, ਕਹਿਣਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਦੇ ਇਹਨਾਂ ਬੋਲਾਂ ਨੂੰ ਮੈਂ ਕਈ ਦਿਨ ਸੋਚਦਾ ਰਿਹਾ। ਗੁਣੀ ਗਿਆਨੀ ਬਹੁ ਉਪਦੇਸੀ, ਬੜਾ ਉਪਦੇਸ਼ ਚੱਲ ਰਿਹਾ ਸਾਰੀ ਦੁਨੀਆ 'ਚ। ਮਹਾਰਾਜ ਕਹਿ ਰਹੇ ਨੇ ਧਰਮ ਨਹੀਂ ਹੈ, ਚਾਹੇ ਉਪਦੇਸ਼ ਮਸਜਿਦ ਦੇ ਚੱਲ ਰਿਹਾ ਹੈ, ਮੰਦਰ ਦੇ ਚੱਲ ਰਿਹਾ ਹੈ, ਗੁਰਦੁਆਰਿਆਂ 'ਚ ਚੱਲ ਰਿਹਾ ਹੈ, ਧਰਮ ਨਹੀਂ ਹੈ। ਤਾਂ ਮਹਾਰਾਜ ਫਿਰ ਇਹ ਕੀ ਹੈ? ਇਹ ਜਗ ਸਗਲੋ ਧੰਦਾ, ਧੰਦਾ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਧਰਮ ਤੇ ਉਦੋਂ ਆਉਂਦਾ ਹੈ ਜਦ ਕਿਸੇ ਦੇ ਅੰਦਰੋਂ ਰੱਬ ਬੋਲੇ, ਪਰਮਾਤਮਾ ਹੀ ਬੋਲੇ, ਪਰ ਧਰਮ ਪਿਆ ਬੋਲਦਾ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਧਰਮ ਕੀ ਹੈ? ਸੱਚ।
ਤੇ ਸੱਚ ਸੱਚ ਚੋਂ ਹੀ ਨਿਕਲ ਸਕਦਾ, ਇਸ ਝੂਠੇ ਸਰੀਰ ਤੋਂ ਨਹੀਂ ਨਿਕਲ ਸਕਦਾ, ਇਸ ਝੂਠੇ ਮਨ ਤੋਂ ਨਹੀਂ ਨਿਕਲ ਸਕਦਾ। ਇਤਨੀ ਮੈਂ ਅਰਜ਼ ਕਰਦੇ ਹਾਂ, ਉਹ ਤੇ ਆਤਮਾ ਤੋਂ ਨਿਕਲੇਗਾ, ਉਹ ਸੱਚ ਸਰੂਪ ਹੈ। ਇਸ ਵਾਸਤੇ ਇਸ ਤਰ੍ਹਾਂ ਦੇ ਪੁਰਸ਼ਾਂ ਨੇ ਜਿਨ੍ਹਾਂ ਦੇ ਅੰਦਰੋਂ ਇਹ ਬੋਲ ਪ੍ਰਗਟ ਹੋਏ, ਉਹਨਾਂ ਨੇ ਕਹਿ ਦਿੱਤਾ ਇਹ ਬੋਲ ਸਾਡੇ ਨਹੀਂ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਅਨੁਮਾਨ ਇਸ ਤਰ੍ਹਾਂ ਲਿਖਦੇ ਨੇ, ਅਕਾਲ ਪੁਰਖ ਵਾਚ ਅਸ ਕੀਟ ਪ੍ਰਤ। ਮੈਂ ਕੀੜੇ ਨੂੰ, ਕੀਟ ਕਹਿੰਦੇ ਨੇ ਕੀੜੇ ਨੂੰ, ਮੈਂ ਛੋਟੇ ਜਿਹਾ ਕੀੜੇ ਨੂੰ ਪਰਮਾਤਮਾ ਨੇ ਇੱਕ ਸਾਜ਼ ਦੀ ਤਰ੍ਹਾਂ ਇਸਤੇਮਾਲ ਕੀਤਾ ਹੈ। ਇਹ ਬੋਲ ਉਸਦੇ ਨੇ। ਅਕਾਲ ਪੁਰਖ ਵਾਚ, ਇਹ ਤੇ ਪ੍ਰਭੂ ਦੇ ਬਚਨ ਨੇ। ਇਹ ਜੋ ਮੈਂ ਕੀਟ ਦੇ ਰਾਹੀਂ ਪ੍ਰਗਟ ਹੋ ਰਹੇ ਨੇ, ਇਹ ਕੀੜੇ ਦੇ ਸ਼ਬਦ ਨਹੀਂ ਨੇ, ਇਹ ਕੀੜੇ ਦੇ ਬੋਲ ਨਹੀਂ ਨੇ। ਅਕਾਲ ਪੁਰਖ ਵਾਚ ਅਸ ਕੀਟ ਪ੍ਰਤ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜਗਤ ਜੋ ਸੁਣ ਰਿਹਾ ਹੈ ਇਹ ਤੇ ਪ੍ਰਭੂ ਦੇ ਬੋਲ ਨੇ। ਔਰ ਗੁਰੂ ਨਾਨਕ ਤੇ ਇੱਥੇ ਤੱਕ ਕਹਿੰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮ ਆਓ ਜੀਓ। ਮੈਨੂੰ ਕਹਿਣਾ ਹੀ ਨਹੀਂ ਆਉਂਦਾ, ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਮੈਂ ਬੋਲ ਹੀ ਨਹੀਂ ਸਕਦਾ, ਮੈਨੂੰ ਕਹਿਣਾ ਹੀ ਨਹੀਂ ਆਉਂਦਾ। ਫਿਰ ਇਤਨੀ ਬਾਣੀ ਤੁਸੀਂ ਆਖੀ ਹੈ, ਇਤਨੇ ਬੋਲ ਤੁਸੀਂ ਆਖੇ ਨੇ, ਹਜ਼ਾਰਾਂ ਸ਼ਬਦ ਨੇ। ਮਹਾਰਾਜ ਕਹਿੰਦੇ ਨਹੀਂ, ਇਹ ਤੇ ਖਸਮ ਦੇ ਬੋਲ ਨੇ, ਆਪਣੇ ਹੈ ਨੇ, ਆਪਾਂ ਤਾਂ ਕਦੋਂ ਦੇ ਚੁੱਪ ਕਰ ਗਏ। ਜਿਸ ਦਿਨ ਮਨੁੱਖ ਚੁੱਪ ਕਰਦਾ ਹੈ, ਸਮਝਦੇ ਤੇ ਇਹ 5000 ਸਾਲ ਪਹਿਲੇ ਹੀ ਗੱਲ ਆ ਗਈ ਸੀ ਕਿ ਧਰਮ ਦੀ ਸਾਧਨਾ ਕੀ, ਆਪਣੇ ਆਪ ਨੂੰ ਚੁੱਪ ਕਰਾਣਾ। ਤੋ ਇੱਕਦਮ ਚੁੱਪ ਕਰਾਣਾ ਬੜਾ ਔਖਾ ਸੀ, ਤੋ ਮੌਨ ਧਾਰਨ ਦੀ ਪ੍ਰਕਿਰਿਆ ਚਲੀ ਵੀ ਪਹਿਲੇ ਬੋਲੋ ਹੀ ਨਾ, ਜ਼ਬਾਨ ਨਾ ਬੋਲੇ। ਸ਼ਾਇਦ ਇੱਕ ਦਿਨ ਫਿਰ ਮਨ ਵੀ ਚੁੱਪ ਕਰ ਜਾਏ। ਪਰ ਮੈਂ ਅਰਜ਼ ਕਰਾਂ, ਇਸ ਦੀ ਸਫਲਤਾ ਹੋ ਸਕਦਾ ਕਿਧਰੇ ਹਜ਼ਾਰਾਂ ਦੇ ਚੋਂ ਇੱਕ ਅੱਧ ਮਨੁੱਖ ਨੂੰ ਲੱਭੀ ਹੋਵੇ, ਕੋਈ ਸਫਲਤਾ ਮਿਲਦੀ ਨਹੀਂ। ਇਸ ਵਾਸਤੇ ਗੁਰੂ ਨਾਨਕ ਸਹਿਮਤ ਵੀ ਨਹੀਂ ਹੋਏ, ਚੁੱਪੇ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵਤਾਰ। ਲਗਾਤਾਰ ਇੱਕ ਲਿਵਤਾਰ ਜੇ ਚੁੱਪ ਕਰ ਜਾਈਏ, ਮੌਨ ਧਾਰਨ ਕਰ ਜਾਈਏ, ਤਾਂ ਵੀ ਮਨ ਚੁੱਪ ਨਹੀਂ ਕਰਦਾ। ਮਨ ਚੁੱਪ ਕਰੇ ਤੇ ਪ੍ਰਮਾਤਮਾ ਦੀ ਆਵਾਜ਼ ਸੁਣਾਈ ਦੇਵੇ। ਮਨ ਨੇ ਤੇ ਆਪਣਾ ਰੋਲਾ ਪਾਇਆ ਹੋਇਆ ਬੜਾ ਜ਼ੋਰ ਦਾ। ਆਪ ਇਤਨੇ ਸਾਰੇ ਸੱਜਣ ਬੈਠੇ ਹੋ ਨਾ, ਇੱਕ ਗੱਲ ਤੇ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਦਾਅਵੇ ਨਾਲ ਕਹਿ ਸਕਦਾ, ਗੁਸਤਾਖੀ ਮਾਫ, ਹਰ ਇੱਕ ਦਾ ਮਨ ਬੋਲ ਰਿਹਾ ਹੈ।
ਤੇ ਜੇ ਹੁਣ ਹਰ ਇੱਕ ਦਾ ਮਨ ਬੋਲ ਰਿਹਾ ਹੈ ਤੇ ਗੁਰੂ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਗੁਰੂ ਦੀ ਬਾਣੀ ਦੀ ਕਥਾ ਹੋ ਰਹੀ ਹੋਵੇ, ਤੇ ਇੰਜ ਕਹਿ ਲਓ ਗੁਰੂ ਬੋਲ ਰਿਹਾ ਤੇ ਫਿਰ ਮਨ ਵੀ ਬੋਲ ਰਿਹਾ, ਤਾਂ ਸਰੋਤਾ ਕੌਣ ਬਣੇਗਾ, ਕੌਣ ਸੁਣੇਗਾ, ਕਿਸ ਨੇ ਸਰੋਤਾ ਬਣਨਾ ਹੈ? ਅਗਰ ਵਾਕਈ ਕੋਈ ਸਰੋਤਾ ਬਣ ਜਾਏ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਮਨ ਨਹੀਂ ਸੁਣਦਾ, ਮਨ ਬੋਲਦਾ ਹੈ। ਮਨ ਨੂੰ ਬੋਲਣ ਦੀ ਆਦਤ ਹੈ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ। ਮਹਾਤਮਾ ਬੁੱਧ ਤੇ ਕਹਿੰਦੇ ਸਨ, ਕਿਸੇ ਗਿਆਨ ਦੀ ਲੋੜ ਨਹੀਂ, ਕਿਸੇ ਕਰਮ ਦੀ ਲੋੜ ਨਹੀਂ, ਕਿਸੇ ਯਤਨ ਦੀ ਲੋੜ ਨਹੀਂ, ਬਸ ਤੁਸੀਂ ਚੁੱਪ ਕਰ ਜਾਓ, ਪਰਮਾਤਮਾ ਬੋਲਣ ਲੱਗ ਪਏਗਾ। ਉਹ ਬੋਲਦਾ ਹੀ ਪਿਆ, ਸੁਣਾਈ ਕਿਉਂ ਨਹੀਂ ਦੇ ਰਿਹਾ? ਤੁਹਾਡੇ ਆਪਣੇ ਬੋਲ ਇਤਨੇ ਉੱਚੇ ਨੇ, ਇਤਨੇ ਜ਼ੋਰ ਦੇ ਬੋਲ ਰਹੇ ਹੋ, ਉਹ ਅਨਾਹਦ ਨਾਦ ਨਹੀਂ ਸੁਣਾਈ ਦੇ ਰਿਹਾ। ਠਾਕਰ ਹਮਰਾ ਸਦ ਬੋਲੰਤਾ, ਤੇ ਸਦਾ ਬੋਲਦਾ ਪਿਆ। ਤਾਂ ਮੈਂ ਫਿਰ ਦੁਹਰਾਵਾਂ, ਮਨੁੱਖ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਇਹਦਾ ਮੂੰਹ ਮੱਥਾ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ, ਇਹਦੇ ਹੱਥ ਪੈਰ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ, ਇਹਦੇ ਨੈਣ ਨਕਸ਼ ਵੇਖ ਕੇ ਕੁਛ ਵੀ ਨਹੀਂ ਪਤਾ ਚੱਲਦਾ ਇਹ ਕੀ ਹੈ। ਬੋਲਾਂ ਤੋਂ ਪਤਾ ਚੱਲਦਾ ਹੈ। ਬੋਲ ਦੇ ਵਿੱਚ ਇਸ ਦਾ ਆਚਾਰ, ਬੋਲਾਂ ਦੇ ਵਿੱਚ ਇਸ ਦਾ ਵਿਵਹਾਰ, ਬੋਲਾਂ ਦੇ ਵਿੱਚ ਇਸ ਦਾ ਸੁਭਾਅ ਸਭ ਪ੍ਰਗਟ ਹੁੰਦਾ ਹੈ। ਬੋਲ ਹੀ ਦੱਸ ਦਿੰਦੇ ਨੇ ਤਮੋ ਗੁਣੀ ਹੈ, ਬੋਲ ਹੀ ਦੱਸ ਦਿੰਦੇ ਨੇ ਰਜੋ ਗੁਣੀ ਹੈ, ਬੋਲ ਹੀ ਦੱਸ ਦਿੰਦੇ ਨੇ ਸਤੋ ਗੁਣੀ ਹੈ। ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋ ਥਾਟ, ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ। ਪਰ ਜਿੱਥੇ ਆਮ ਮਨੁੱਖ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਪਰਮਾਤਮਾ 100% 100% ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਆਪਣੇ ਵਾਕ ਰਾਹੀਂ ਪ੍ਰਗਟ ਹੁੰਦਾ ਹੈ, ਪੂਰਨ ਤੌਰ ਤੇ ਆਪਣੇ ਵਾਕ ਰਾਹੀਂ ਪ੍ਰਗਟ ਹੁੰਦਾ ਹੈ। ਔਰ ਜਿਸ ਨੂੰ ਪਰਮਾਤਮਾ ਨੂੰ ਸੁਣਨ ਦੀ ਜਾਚ ਆ ਗਈ, ਵੇਖਣ ਦੀ ਜਾਚ ਉਸੇ ਨੂੰ ਆਉਂਦੀ ਹੈ, ਕਿਉਂਕਿ ਜਿਸ ਦਿਨ ਪਰਮਾਤਮਾ ਨੂੰ ਸੁਣਦਾ ਹੈ ਉਸੇ ਦਿਨ ਹੀ ਉਸ ਦੀ ਅੱਖਾਂ ਖੁੱਲਦੀਆਂ ਨੇ, ਉਸ ਤੋਂ ਪਹਿਲੇ ਖੁੱਲਦੀਆਂ ਹੀ ਨਹੀਂ। ਔਰ ਉਸੇ ਹੀ ਅੱਖ ਨੂੰ ਕਿਹਾ ਗਿਆ ਤ੍ਰਿਲੋਚਨ। ਲੋਚਨ ਕਹਿੰਦੇ ਨੇ ਅੱਖ ਨੂੰ, ਤ੍ਰਿਲੋਚਨ, ਤੀਸਰਾ ਲੋਚਨ, ਤੀਸਰੀ ਅੱਖ। ਇਹ ਤ੍ਰਿਲੋਚਨ ਨਾਮ ਪਰਮਾਤਮਾ ਦਾ ਵੈਸੇ।
ਤੀਜੀ ਅੱਖ, ਉਹ ਜਿਹੜੀ ਤੀਜੀ ਅੱਖ ਹੈ, ਇੱਕ ਦਿਖਾਈ ਦਿੰਦਾ। ਇਹ ਜਿਹੜੀਆਂ ਦੋ ਅੱਖਾਂ ਨੇ, ਦੋ ਦਿਖਾਈ ਦਿੰਦੇ ਨੇ। ਮੈਂ ਫਿਰ ਅਰਜ਼ ਕਰਾਂ, ਦੋ ਦਿਖਾਈ ਦਿੰਦੇ ਨੇ। ਰੋਸ਼ਨੀ ਦਿਖਾਈ ਦਿੰਦੀ ਹੈ, ਅੰਧੇਰਾ ਦਿਖਾਈ ਦਿੰਦਾ ਹੈ, ਛੋਟਾ ਦਿਖਾਈ ਦਿੰਦਾ ਹੈ, ਵੱਡਾ ਦਿਖਾਈ ਦਿੰਦਾ ਹੈ। ਸਿਰਫ ਇਸਤਰੀ ਨਹੀਂ ਦਿਖਾਈ ਦਿੰਦੀ, ਪੁਰਸ਼ ਵੀ ਦਿਖਾਈ ਦਿੰਦਾ ਹੈ। ਜੇ ਸਿਆਣਾ ਦਿਖਾਈ ਦਿੰਦਾ ਹੈ ਤਾਂ ਫਿਰ ਕੋਈ ਮੂਰਖ ਵੀ ਦਿਖਾਈ ਦਿੰਦਾ ਹੈ। ਦੋ ਦਿਖਾਈ ਦਿੰਦੇ। ਕਦੀ ਬਗੌਰ ਮੁਤਾਲਾ ਕਰਨਾ, ਇੱਕ ਨਹੀਂ ਦਿਖਾਈ ਦਿੰਦਾ। ਇੱਕ ਦੇ ਦੇਖਦਿਆਂ ਦੂਸਰਾ ਕਲਪਨਾ ਦੇ ਰੂਪ ਵਿੱਚ ਖੜਾ ਹੋ ਜਾਂਦਾ ਹੈ। ਈਮਾਨ ਹੈ ਤਾਂ ਲਾਜ਼ਮੀ ਕੋਈ ਬਹੁਤ ਇਮਾਨਦਾਰ ਹੈ। ਸੰਸਾਰ ਤੇ ਦੋ ਰੰਗੀ ਹੈ। ਇਹ ਅੱਖਾਂ ਦੋ, ਦੋਵੇਂ ਅੱਖਾਂ ਦੋ ਦੇਖਦੀਆਂ। ਹਿੰਦੂ ਦਿਸਦਾ ਹੈ, ਮੁਸਲਿਮ ਦਿਖਦਾ ਹੈ। ਸਿਰਫ ਹਿੰਦੂ ਨਹੀਂ ਦਿਖਦਾ, ਮੁਸਲਮਾਨ ਦਿਖਾਈ ਦਿੰਦਾ ਹੈ। ਸਿਰਫ ਮੁਸਲਮਾਨ ਨਹੀਂ ਦਿਖਾਈ ਦਿੰਦਾ, ਯਹੂਦੀ ਦਿਖਾਈ ਦਿੰਦਾ ਹੈ। ਸਿਰਫ ਯਹੂਦੀ ਨਹੀਂ ਦਿਖਾਈ ਦਿੰਦਾ, ਈਸਾਈ ਦਿਖਾਈ ਦਿੰਦਾ ਹੈ। ਦੂਸਰਾ ਫੌਰਨ ਸਾਹਮਣੇ ਖੜਾ ਹੋ ਜਾਂਦਾ ਹੈ। ਇਹ ਆਪਣਾ ਹੈ ਤਾਂ ਕੋਈ ਪਰਾਇਆ ਵੀ ਖੜਾ ਹੋ ਜਾਂਦਾ ਹੈ। ਇਹ ਪਰਾਇਆ ਹੈ ਤਾਂ ਫਿਰ ਕੋਈ ਆਪਣਾ ਵੀ ਖੜਾ ਹੋ ਜਾਂਦਾ ਹੈ। ਇਹ ਮੈਂ ਦੁਹਰਾ ਰਿਹਾ ਗੱਲ ਕਿ ਦੋ ਅੱਖਾਂ ਦੋ ਦੇਖਦੀਆਂ, ਇੱਕ ਨਹੀਂ ਦੇਖਦੀਆਂ। ਹਰ ਵਕਤ ਇਹ ਦੋ ਦੇਖਦੀਆਂ, ਇਹ ਆਪਣਾ ਹੈ, ਇਹ ਆਪਣਾ ਨਹੀਂ, ਤਾਂ ਦੋਵਾਂ ਦੀ ਵੰਡ ਹੋ ਗਈ। ਇਹ ਮੂਰਖ ਹੈ, ਇਹ ਸਿਆਣਾ ਹੈ, ਇਹ ਸੁੰਦਰ ਹੈ, ਇਹ ਕਰੂਪ ਹੈ, ਇਹ ਇਸਤਰੀ ਹੈ, ਇਹ ਪੁਰਸ਼ ਹੈ। ਦੋ, ਹਰ ਵਕਤ ਦੋ ਦਿਖਾਈ ਦਿੰਦੇ ਨੇ। ਸ਼ਮਸ ਤਬਰੇਜ਼ ਇੱਕ ਸੂਫੀ ਸੰਤ ਹੋਇਆ ਹੈ, ਕਹਿੰਦੇ ਦੋਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਜਿਸ ਦਿਨ ਦੀਆਂ ਇਹ ਦੋ ਨਜ਼ਰਾਂ ਮੇਰੀਆਂ ਮਿਟ ਗਈਆਂ ਨੇ, ਦੋ ਅੱਖਾਂ ਮੇਰੀਆਂ ਬੰਦ ਹੋ ਗਈਆਂ ਨੇ, ਇੱਕ ਦਿਖਾਈ ਦੇ ਰਿਹਾ, ਦੂਜਾ ਹੈ ਹੀ ਨਹੀਂ। ਦੋਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ, ਇੱਕ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮ ਵਾਕ ਪ੍ਰਗਟ ਹੋਇਆ ਹੈ, ਇੱਕ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਹਿਲਾ ਬਚਨ ਹੈ, ਇੱਕ। ਉਹ ਇੱਕ ਕੀ ਹੈ? ਉਹ ਇੱਕ ਓੰਕਾਰ ਹੈ। ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਪ੍ਰਾਚੀਨ ਰਿਸ਼ੀਆਂ ਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ, ਮੌਨੀ ਹੋ ਗਏ। ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ। ਜੋ ਜ਼ਬਾਨ ਕਰਕੇ ਨਹੀਂ ਬੋਲਦੇ, ਅੱਜ ਕੱਲ੍ਹ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ, ਮੌਨੀ ਨੇ, ਚੁੱਪ ਕਰ ਗਏ ਨੇ।
ਔਰ ਅਕਸਰ ਐਸਾ ਦੇਖਿਆ ਗਿਆ ਹੈ, ਇਧਰ ਜ਼ਬਾਨ ਨੇ ਮੌਨ ਧਾਰਨ ਕੀਤਾ ਹੈ, ਇਧਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ, ਕਿਉਂਕਿ ਜ਼ਬਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ। ਤਾਂ ਮਨ ਬਹੁਤ ਬੋਲਦਾ ਹੈ। ਮੌਨੀਆਂ ਦੇ ਮਨ ਜਿਤਨੇ ਕਲਪੇ ਹੋਏ ਹੁੰਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ, ਗੁਸਤਾਖੀ ਮਾਫ, ਜਿਹੜੇ ਕੁਝ ਬੋਲ ਲੈਂਦੇ ਨੇ, ਅਗਰ ਸਾਰਥਿਕ ਬੋਲ ਲੈਂਦੇ ਨੇ। ਮਨ ਇਸ ਤਰੀਕੇ ਨਾਲ ਅਗਰ ਚੁੱਪ ਕਰ ਸਕਦਾ ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ, ਤੇ ਜੈਸੇ ਮਨ ਚੁੱਪ ਕਰੇਗਾ ਉਹ ਪਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ, ਇਹ ਵਿਗਿਆਨ ਦੀ ਪਕੜ ਦੇ ਵਿੱਚ ਨਹੀਂ ਆਇਆ। ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਵਿੱਚ ਪਹੁੰਚਿਆ, ਉਹ ਪਰਮਾਣੂ ਤੱਕ ਪਹੁੰਚਿਆ, ਇਸ ਤੋਂ ਅੱਗੇ ਨਹੀਂ ਜਾ ਸਕਿਆ। ਜੋ ਪਦਾਰਥ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਦੀ ਪਕੜ ਦੇ ਚ ਆਇਆ, ਸਾਇੰਟਿਸਟ ਦੀ ਪਕੜ ਦੇ ਚ ਆਇਆ, ਉਹ ਤੇ ਪਰਮਾਣੂ, ਅਣੂ। ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ, ਔਰ ਉਸ ਤੋਂ ਅੱਗੇ ਕੁਝ ਵੀ ਨਹੀਂ। ਇੱਕ ਨੂੰ ਅਖੀਰ ਦੇ ਹੱਥ 'ਚ ਆਏ ਨੇ ਕਿ ਪਰਮਾਣੂ, ਇੱਕ ਨੂੰ ਅਖੀਰ ਦਿਸਿਆ ਪਰਮਾਤਮਾ। ਇੱਕ ਨੂੰ ਅਸੀਂ ਸਾਇੰਟਿਸਟ ਕਹਿੰਦੇ ਹਾਂ, ਇੱਕ ਨੂੰ ਅਸੀਂ ਸੰਤ ਕਹਿੰਦੇ ਹਾਂ। ਖੋਜ ਦੋਹਾਂ ਦੀ ਮਹਾਨ ਹੈ, ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕਰ ਸਕਦਾ। ਹਰ ਇੱਕ ਬੰਦਾ ਆਇਨਸਟੀਨ ਥੋੜੀ ਬਣ ਸਕਦਾ ਹੈ, ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਬਹੁਤ ਲਮਕਾਵਾਂ। ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦਿਆਂ ਤੋੜਦਿਆਂ ਵਿਗਿਆਨ ਇੱਕ ਥਾਂ ਤੇ ਰੁਕਿਆ, ਅਣੂ ਤੱਕ ਪਹੁੰਚਿਆ, ਪਰਮਾਣੂ ਤੱਕ ਪਹੁੰਚਿਆ। ਆਪਣੇ ਮਨ ਨੂੰ ਮਾਰਦਿਆਂ ਮਾਰਦਿਆਂ, ਤੋੜਦਿਆਂ ਤੋੜਦਿਆਂ, ਮਿਟਾਉਂਦਿਆਂ ਮਿਟਾਉਂਦਿਆਂ ਇੱਕ ਸਾਧਕ, ਇੱਕ ਧਿਆਨੀ, ਇੱਕ ਅਭਿਆਸੀ ਪਰਮਾਤਮਾ ਤੱਕ ਪਹੁੰਚਿਆ। ਉਸ ਦੀ ਵੀ ਬੜੀ ਲੰਬੀ ਯਾਤਰਾ ਹੈ, ਉਸ ਦੀ ਵੀ ਬੜੀ ਗਹਿਰੀ ਖੋਜ ਹੈ, ਉਸ ਦੀ ਵੀ ਬਹੁਤ ਵੱਡੀ ਤਪੱਸਿਆ ਹੈ। ਔਰ ਸ਼ਾਇਦ ਐਸੀ ਖੋਜ ਜੋ ਦੁਨੀਆ ਦੇ ਇਸ ਤਰ੍ਹਾਂ ਦੀ ਹੋਰ ਕੋਈ ਖੋਜ ਨਹੀਂ। ਔਰ ਇਸ ਖੋਜ ਦੇ ਜਿਤਨੀ ਪੀੜਾ ਦੇ ਚੋਂ ਇੱਕ ਅਭਿਆਸੀ ਲੰਘਦਾ ਹੈ, ਸ਼ਾਇਦ ਹੀ ਕੋਈ ਲੰਘਦਾ ਹੋਵੇ।
ਲੰਘਦੇ ਨੇ ਬਾਕੀ ਵੀ ਪੀੜਾ ਦੇ ਚੋਂ, ਔਰ ਪੀੜਾ ਤੜਪਾਏਗੀ, ਪੀੜਾ ਰੁਲਾਏਗੀ ਲਾਜ਼ਮੀ। ਇਤਨੀ ਮੈਂ ਅਰਜ਼ ਕਰਾਂ, ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਏ, ਇਸਤਰੀ ਨੂੰ ਵੀ ਰੁਲਾਉਂਦੀ ਏ। ਜੋ ਅਨੁਭਵ ਦੇ ਵਿੱਚ ਗੱਲ ਆਈ ਏ, ਇਸਤਰੀ ਛੇਤੀ ਰੋ ਲੈਂਦੀ ਏ, ਪੁਰਸ਼ ਹੰਝੂਆਂ ਨੂੰ ਪੀ ਲੈਂਦਾ ਹੈ। ਇਸ ਵਾਸਤੇ ਆਂਕੜੇ ਨੇ ਮਨੋਵਿਗਿਆਨੀਆਂ ਦੇ ਕਿ ਜਿਤਨੇ ਪੁਰਸ਼ ਪਾਗਲ ਹੁੰਦੇ ਨੇ, ਇਤਨੀਆਂ ਇਸਤਰੀਆਂ ਪਾਗਲ ਨਹੀਂ ਹੁੰਦੀਆਂ। ਕਾਰਨ ਇੱਕ ਗੁਬਾਰ ਸੀ, ਰੋ ਪਈਆਂ, ਹੰਝੂਆਂ ਦੇ ਰਾਹੀਂ ਪੀੜਾ ਨਿਕਲ ਗਈ, ਮਨ ਹੌਲਾ ਹੋ ਗਿਆ, ਹਲਕਾ ਹੋ ਗਿਆ। ਪਾਗਲ ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ। ਰੋਜ਼-ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ, ਸ਼ਰਮ ਦਾ ਮਾਰਾ। ਕਿਉਂ? ਅਗਰ ਰੋਵੇ, ਕਹਿੰਦੇ ਨੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ। ਪਰ ਕੌਣ ਦੱਸੇ, ਅੱਖਾਂ ਵਿੱਚ ਦੋਹਾਂ ਦੇ ਪਰਮਾਤਮਾ ਨੇ ਹੰਝੂ ਪਾਏ ਨੇ, ਉਸੇ ਤਰ੍ਹਾਂ ਦੇ ਪਾਏ ਨੇ। ਇੱਕ ਭਾਵਨਾ ਦੇ ਵੇਗ ਵਿੱਚ ਆ।